ਮੇਰਾ ਨਾਮ ਜਰਨੈਲ ਢਾਬਾ ਹੈ ਜੀ। ਮੈਂ ਨਰੇਗਾ ਪ੍ਰਾਪਤ ਮਜ਼ਦੂਰ ਯੂਨੀਅਨ ਦਾ ਆਗੂ ਹਾਂ, ਬਲਾਕ ਸਕੱਤਰ ਹਾਂ ਜੀ। ਜਿਹੜਾ ਨਰੇਗਾ ਦੇ ਵਿੱਚ ਸਮੱਸਿਆ ਵਾਰ-ਵਾਰ ਆਈਆਂ ਆ ਰਹੀਆਂ ਨੇ ਜੀ, ਬਹੁਤ ਵਾਰੀ ਅਸੀਂ ਬੀਡੀਓ ਸਾਹਿਬ ਜਲਾਲਾਬਾਦ ਔਰ ਜਿੰਨਾ ਵੀ ਅਮਲਾ ਕਹਿ ਲਓ ਬੀਡੀਓ ਦਫ਼ਤਰ ਦਾ, ਇਹਨਾਂ ਨੂੰ ਵੀ ਮਿਲੇ ਆ, ਮੀਟਿੰਗਾਂ ਵੀ ਕਰੀਆਂ ਨੇ ਔਰ ਡੀਡੀਪੀਓ ਨਾਲ ਮੀਟਿੰਗਾਂ ਕਰੀਆਂ ਨੇ, ਏਡੀਸੀ ਨਾਲ ਮੀਟਿੰਗਾਂ ਕਰੀਆਂ ਨੇ। ਅਸੀਂ ਥੱਕ ਚੁੱਕੇ ਹਾਂ, ਹਾਰ ਚੁੱਕੇ ਹਾਂ ਮੀਟਿੰਗਾਂ ਕਰ ਕਰਕੇ। ਪਰ ਜਿਹੜਾ ਅੱਜ ਦੀ ਮੀਟਿੰਗ ਅਸੀਂ ਇੱਥੇ ਤੈਅ ਕੀਤੀ ਹੈ ਜਲਾਲਾਬਾਦ ਸੁਤੰਤਰ ਭਵਨ ਦੇ ਵਿੱਚ ਕਿ ਜਿਹੜੀ ਅਠਾਈ ਤਰੀਕ ਨੂੰ ਜਿਹੜਾ ਫਾਜ਼ਿਲਕਾ ਡੀਸੀ ਮੈਡਮ ਦਾ ਜਿਹੜਾ ਉਹਦਾ ਅਸੀਂ ਪੁਤਲਾ ਫੂਕਾਂਗੇ ਔਰ ਜਿਹੜਾ ਅਸੀਂ ਭੁੱਖ ਹੜਤਾਲ ਦੇ ਵਿੱਚ ਬੈਠਾਂਗੇ ਆਉਣ ਵਾਲੀ ਅਠਾਈ ਤਰੀਕ ਨੂੰ ਫਾਜ਼ਿਲਕਾ ਡੀਸੀ ਦਫ਼ਤਰ 'ਚ।
ਅੱਜ ਹੀ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਜਿਹੜੀ ਅਸੀਂ ਮੀਟਿੰਗ ਬੁਲਾਈ ਹੈ, ਮੈਂ ਬਲਾਕ ਦਾ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਅਸੀਂ ਜਿਹੜਾ ਮੀਟਿੰਗ ਵੀਹ ਤਰੀਕ ਨੂੰ ਕੀਤੀ ਸੀ, ਉਹਦੇ ਵਿੱਚ ਜਿਹੜਾ ਲਿਖਤੀ ਰੂਪ ਤੇ ਇਹਦੇ ਵਿੱਚ ਇਹਨਾਂ ਨੇ ਦਿੱਤਾ ਸੀ ਵੀਡੀਓ ਸਾਹਿਬ ਨੇ, ਪਰ ਉਹ ਜਿਹੜੀਆਂ ਸਾਡੀਆਂ ਮੰਗਾਂ ਦੇ ਵਿੱਚ ਪੂਰਾ ਨਹੀਂ ਉਤਰ ਸਕੇ। ਉਹ ਜਿਹੜਾ ਹੁਣ ਸਾਨੂੰ ਉਸ ਕਾਰਨ ਜਿਹੜੇ ਆ ਪਿੰਡ ਨੇ ਤਿੰਨ ਚਾਰ ਜਿਨ੍ਹਾਂ ਦੀਆਂ ਪੇਮੈਂਟਾਂ ਅਜੇ ਤੱਕ ਨਹੀਂ ਪਾਈਆਂ ਗਈਆਂ, ਉਹਦੇ ਵਿੱਚ ਜਿਹੜਾ ਹੈਗਾ ਪਿੰਡ ਪੜੋਲੀ ਵਾਲਾ, ਉਹਨਾਂ ਦੇ ਤਿੰਨ ਮਸਟੋਲ ਭਰੇ ਚੁ ਜਾ ਚੁੱਕੇ ਨੇ, ਉਹਨਾਂ ਦੀ ਪੇਮੈਂਟ ਨਹੀਂ ਪਈ। ਚੱਕ ਮੌਜਦੀਨ ਹੈ, ਉਹਨਾਂ ਦੀ ਪੇਮੈਂਟ ਨਹੀਂ ਪਈ। ਗੁਰੀ ਪਿੰਡ ਜਿਹੜਾ ਹੈ, ਇੱਕ ਚੱਕ ਰਾਈਆਂ ਵਾਲਾ ਉਰਫ ਫਲੀਆਂ ਵਾਲਾ, ਜਿਹੜਾ ਕਿ ਉਹਨਾਂ ਦੀ ਤਿੰਨ ਦਿਨਾਂ ਦੀ ਪੇਮੈਂਟ ਪਾਈ ਗਈ ਹੈ, ਬਾਕੀ ਜਿਹੜੀ ਹੈ ਸੱਤ ਦਿਨਾਂ ਦੀ ਪੇਮੈਂਟ ਨਹੀਂ ਪਈ। ਅਸੀਂ ਇਸ ਦੇ ਰੋਸ ਦੇ ਵਜੋਂ ਜਿਹੜਾ ਕਿ ਅਸੀਂ ਹੁਣ ਅਠਾਈ ਤਰੀਕ ਨੂੰ ਵੱਡੇ ਪੱਧਰ ਤੇ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਕੀ ਹੈ, ਭੁੱਖ ਹੜਤਾਲ ਤੇ ਬੈਠਾਂਗੇ ਦੇ ਨਾਲ ਤੇ ਨਾਲ ਅਸੀਂ ਡੀਸੀ ਦੇ ਪੁਤਲੇ ਫੂਕਣ ਦੀ ਵੀ ਗੱਲ ਕਰਾਂਗੇ। ਇਹ ਸਾਡੀਆਂ ਮੰਗਾਂ ਤੁਰੰਤ ਤੌਰ ਤੇ ਜੇ ਸੋਮਵਾਰ ਤੱਕ ਨਾ ਮੰਨੀਆਂ ਗਿਆ, ਜਿਹੜਾ ਮੰਗਲਵਾਰ ਅਸੀਂ ਜਿਹੜਾ ਵੱਡੇ ਪੱਧਰ ਤੇ ਧਰਨਾ ਲਾਉਣ ਦੀ ਗੱਲ ਕਰਾਂਗੇ।
ਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਸੁਤੰਤਰ ਭਵਨ ਜਲਾਲਾਬਾਦ ਵਿਖੇ ਇੱਕ ਮੀਟਿੰਗ ਕੀਤੀ ਹੈ, ਕਿਉਂਕਿ ਲਗਾਤਾਰ ਡੀਸੀ ਸਾਹਿਬ ਨਾਲ ਮੀਟਿੰਗਾਂ ਹੋਈਆਂ। ਪਹਿਲੇ ਕੰਮ ਨਰੇਗਾ ਦਾ ਨਹੀਂ ਚੱਲ ਰਿਹਾ ਸੀ, ਪਰ ਕੰਮ ਚੱਲਣ ਤੋਂ ਬਾਅਦ ਜਿਹੜੇ ਨਰੇਗਾ ਮਜ਼ਦੂਰਾਂ ਨੇ ਕੰਮ ਕੀਤਾ, ਖਾਸ ਕਰਕੇ ਬਲਾਕ ਫਾਜ਼ਿਲਕਾ ਦੇ ਵਿੱਚ ਪਿੰਡ ਨੌਲਾ, ਇੱਕ ਪਿੰਡ ਝੰਗੜ ਪੈਣੀ, ਔਰ ਬਲਾਕ ਜਲਾਲਾਬਾਦ ਦੇ ਵਿੱਚ ਜਿਹੜੇ ਪਿੰਡ ਹੈ ਚੱਕ ਮੌਜਦੀਨ, ਚੱਕ ਭੜੋਲੀ ਵਾਲਾ, ਚੱਕ ਰਾਈਆਂ ਵਾਲਾ, ਹੋਰ ਵੀ ਇੱਕ ਦੋ ਪਿੰਡ ਹੈਗੇ ਆ, ਇਹਨਾਂ ਦੀ ਪੇਮੈਂਟ ਜਿਹੜੀ ਹੈ ਉਹ ਆਨਲਾਈਨ ਨਹੀਂ ਕੀਤੀ ਜਾ ਰਹੀ। ਇਸ ਦੇ ਸਬੰਧ ਵਿੱਚ ਵੀਹ ਤਰੀਕ ਨੂੰ ਪਹਿਲੇ ਜਲਾਲਾਬਾਦ ਦੇ ਵਿੱਚ ਬੀਡੀਓ ਸਾਹਿਬ ਤੇ ਐਸਪੀ ਸਾਹਿਬ ਨਾਲ ਗੱਲਬਾਤ ਹੋਈ ਸੀ। ਤੈਅ ਹੋਇਆ ਸੀ ਕਿ ਇੱਕੀ ਤਰੀਕ ਨੂੰ ਸਾਰੇ ਪਿੰਡਾਂ ਦੀ ਪੇਮੈਂਟ ਕਰਕੇ ਨਵਾਂ ਜਿਹੜਾ ਕੰਮ ਹੈ ਉਹਨੂੰ ਵੀ ਜਿਹੜਾ ਅਸੀਂ ਜਾਰੀ ਕਰ ਦਿਆਂਗੇ, ਪਰ ਉਹਨਾਂ ਵਿੱਚੋਂ ਲ- ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ ਜਿਹੜਾ ਸੰਤੁਸ਼ਟੀਜਨਕ ਅਸੀਂ ਮੰਨ ਸਕੀਏ। ਨਾਲ ਦੀ ਨਾਲ ਜਿਹੜਾ ਅਗਲਾ ਕੰਮ ਹੈ ਉਹ ਵੀ ਨਹੀਂ ਕੱਢਿਆ ਗਿਆ ਤੇ ਜਿਹੜੀ ਪੇਮੈਂਟ ਦਾ ਉਹ ਬਿਲਕੁਲ ਜਵਾਬ ਵਰਗਾ ਹੈ। ਬਾਅਦ ਵਿੱਚ ਵੀ ਮੀਟਿੰਗ ਹੋਈ ਡੀਸੀ ਸਾਹਿਬ ਨਾਲ, ਉਹਦੇ ਵਿੱਚ ਐਸਐਸਪੀ ਸਾਹਿਬ ਸੀਗੇ, ਉਹਦੇ ਵਿੱਚ ਏਡੀਸੀ ਸਾਹਿਬ, ਹੋਰ ਵੀ ਬੀਡੀਪੀਓ ਅਧਿਕਾਰੀ, ਸਾਰੇ ਅਧਿਕਾਰੀ ਸੀ।
ਉਹਦੇ ਵਿੱਚ ਵੀ ਤੈਅ ਹੋਇਆ ਸੀ ਕਿ ਅਸੀਂ ਜਿਹੜਾ ਵੀਰਵਾਰ, ਬੁੱਧਵਾਰ ਸਾਡੀ ਮੀਟਿੰਗ ਹੋਈ, ਵੀਰਵਾਰ ਤੱਕ ਅਸੀਂ ਪੇਮੈਂਟ ਕਰ ਦਿਆਂਗੇ, ਪਰ ਸਾਡੀ ਜਥੇਬੰਦੀ ਵੱਲੋਂ ਸ਼ੁੱਕਰਵਾਰ ਦਾ ਟਾਈਮ ਦਿੱਤਾ ਗਿਆ ਸੀ। ਬਾਵਜੂਦ ਇਹਦੇ ਨਾ ਤਾਂ ਪੇਮੈਂਟ ਪਈ ਹੈ ਔਰ ਨਾ ਹੀ ਨਵਾਂ ਮਸਟੋਲ ਜਿਹੜੇ ਉਹ ਜਾਰੀ ਕੀਤੇ ਕੰਮ ਦੇ। ਹੁਣ ਅਸੀਂ ਤੈਅ ਕੀਤਾ ਕਿ ਸੋਮਵਾਰ ਤੱਕ, ਸਤਾਈ ਤਰੀਕ ਹੈ, ਅਗਰ ਸੋਮਵਾਰ ਤੱਕ ਜਿਹੜੇ ਕੀਤੇ ਕੰਮ ਦੀ ਪੇਮੈਂਟ ਨਹੀਂ ਪਈ ਜਾਂ ਨਵਾਂ ਮਸਟੋਲ ਜਿਹੜੇ ਪਿੰਡਾਂ ਦੇ ਅਸੀਂ ਨਾਮ ਦਿੱਤੇ ਹੋਏ ਸੀ ਜਾਰੀ ਨਹੀਂ ਹੋਏ, ਤਾਂ ਅਠਾਈ ਤਰੀਕ ਨੂੰ ਮੰਗਲਵਾਰ ਅਸੀਂ ਜਿਹੜਾ ਲਗਾਤਾਰ ਵੱਡਾ ਪ੍ਰਦਰਸ਼ਨ ਕਰਕੇ ਉੱਥੇ ਡੀ ਸੀ ਸਾਹਿਬ ਦਾ ਅਸੀਂ ਪੁਤਲਾ ਵੀ ਫੂਕਾਂਗੇ ਔਰ ਲਗਾਤਾਰ ਜਿਹੜਾ ਹੈ ਭੁੱਖ ਹੜਤਾਲ ਤੇ ਆਪਣੇ ਬੰਦੇ ਉੱਥੇ ਬਿਠਾ ਕੇ ਅਸੀਂ ਰੋਸ ਪ੍ਰਦਰਸ਼ਨ ਜਾਰੀ ਕਰਾਂਗੇ। ਜ਼ਰੂਰਤ ਪਈ ਤਾਂ ਅਸੀਂ ਇੱਕ ਤਰੀਕ ਨੂੰ, ਜਿਸ ਦਿਨ ਵੋਟਾਂ ਪੈਣੀਆਂ, ਅਸੀਂ ਵੋਟ ਨਾ ਪਾ ਕੇ ਅਸੀਂ ਡੀ ਸੀ ਦਫ਼ਤਰ ਬਾਹਰ ਬੈਠ ਕੇ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਨ ਤੱਕ ਵੀ ਜਾ ਸਕਦੇ ਹਾਂ।